ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਤੋਕੜ ਗਾਵਾਂ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ ਚੋਂ ਬਈ ਵੀਡੀਓ ਬਣਾ ਰਹੇ ਹਾਂ, ਪਿੰਡ ਮੂਮ, ਜ਼ਿਲ੍ਹਾ ਇਹਨੂੰ ਬਰਨਾਲਾ ਤੇ ਤਹਿਸੀਲ ਵੀ ਇਹਨੂੰ ਬਰਨਾਲਾ ਹੀ ਪੈ ਜਾਂਦੀ ਹੈ। ਨੇੜੇ ਪਿੰਡ ਬਈ ਗਹਿਲਾਂ ਤੇ ਟੱਲੇਵਾਲ ਨੇੜੇ ਹੀ ਰਹਿ ਜਾਂਦਾ ਹੈ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਹੈ ਡਾਕਟਰ ਸਾਹਿਬ?
ਹਾਂਜੀ ਵਧੀਆ ਜੀ, ਹੋਰ ਕਾਇਮ ਹੋ? ਵਧੀਆ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਠੀਕ।
ਬਾਈ ਮੋਬਾਈਲ ਨੰਬਰ ਤੇ ਨਾਮ ਬੋਲ ਦਿਓ।
ਨਾਮ ਵੀਰੇ ਜੋਗਾ, ਮੋਬਾਈਲ ਨੰਬਰ 95698 55819।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜੇ ਸੂਏ ਸੂਈ ਵਾ ਡਾਕਟਰ। ਵਹਿੜ ਤਾਂ ਤੋਕੜੀ ਆ, ਜਾਨੀ ਹੁਣ ਇਹਨੂੰ 15 ਕੁ ਦਿਨ ਹੋ ਗਏ ਤੇ ਟੀਕਾ ਟੀਕੇ ਨੂੰ।
ਠੀਕ ਹੈ ਬਾਈ।
11 ਕਿਲੋ ਦੁੱਧ ਦੇ ਥੱਲੇ ਹਾਜ਼ਰ ਆ ਜਮਾ।
ਨੈਟ ਤਿਆਰ ਆ ਬਾਈ?
ਨੈਟ ਤਿਆਰ ਆ ਬਾਈ।
ਭਾਵੇਂ ਦੋ ਡੰਗ ਚੋ ਲਿਆ।
ਚਾਰ ਡੰਗ ਚੋ ਲੇ ਜਾਏ ਜੀ।
ਬਹੁਤ ਠੀਕ ਆ ਬਾਈ, ਖੋਲ ਦੋ ਬਾਈ, ਤੋਰ ਕੇ ਦਿਖਾ ਦਿਓ। ਫੁੱਲ ਕੱਦ ਆ, ਰੰਗ ਰੂਪ ਚੰਗਾ, ਥਣ ਵਗੈਰਾ ਵੀ ਚੰਗਾ ਲੱਗਿਆ ਬਾਈ, ਨਾੜਾਂ ਨੂੜਾਂ ਲੇਵੇ ਤੇ ਚੰਗੀਆਂ ਨੇ। ਤੇ ਟੀਕਾ ਬਾਈ ਦੱਸਦਾ ਵੀ ਭਰਾਇਆ ਵਾ, ਖਾਲੀ ਮੰਨ ਕੇ ਲੈ।
ਹਾਂ ਹਾਂ, ਖਾਲੀ ਮੰਨ ਕੇ ਦੇਵਾਂਗੇ ਡਾਕਟਰ ਮੈਂ।
ਖਾਲੀ ਮੰਨ ਕੇ।
ਉਹ ਜਾਨੀ ਅਗਲਾ ਉਹ ਜੀ ਗੌਰ ਕਰ ਲੈਂਦਾ, ਇਹਦੇ ਨੂੰ 15 ਕੁ ਦਿਨ ਹੋ ਗਏ ਟੀਕੇ ਨੂੰ।
ਸਹੀ ਗੱਲ ਆ, ਦੱਸਿਆ ਵਾ ਚੰਗਾ ਹੁੰਦਾ ਨਾ ਬਾਈ। ਠੀਕ ਆ, ਤੇ ਮੁੱਲ ਕੀ ਆ ਭਰਾ ਇਹਦਾ?
ਇਹ ਡਾਕਟਰ 30,000 ਦੀ ਦੇ ਦਾਂਗੇ।
ਮਾਣ ਤਾਣ ਹੋ ਜੂ?
ਕਰ ਦਾਂਗੇ ਵਿੱਚੋਂ।
30,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਣ ਜ਼ਰੂਰ ਹੋ ਜੂ। ਵੀਡੀਓ ਬਣਾਉਣ ਦਾ ਜਿਹੜਾ ਟਾਈਮ ਆ ਬਈ ਸ਼ਾਮ ਦਾ ਹੀ ਆ, ਚਵਾਈ ਦਾ ਟਾਈਮ ਹੀ ਆ ਹਨਾ ਬਈ?
ਹਾਂਜੀ ਹਾਂ ਬਾਈ ਡਾਕਟਰ।
ਠੀਕ ਆ ਬਾਈ, ਨਾੜਾਂ ਨੂੜਾਂ ਚੰਗੀਆਂ, ਚਾਰੇ ਥਣ।
ਠੰਡੀ ਡਾਕਟਰ ਬਹੁਤ ਆ, ਬਿਨਾਂ ਨਿਆਣੇ ਤੋਂ ਚਵਾਈ ਕਰ ਲਵੇ ਅਗਲਾ ਚਾਹੇ ਆ ਕੇ।
ਅੱਛਾ।
ਹਾਂ ਹਾਂ, ਨਿਆਣਿਆਂ ਦੀ ਲੋੜ ਨਹੀਂ ਹੈਗੀ, ਬਿਨਾਂ ਨਿਆਣੇ ਤੋਂ ਚਾਹੇ ਜਵਾਕ ਝੂਟੀ ਜਾਣ ਇਹਨੂੰ।
ਬਹੁਤ ਠੀਕ ਆ।
ਹਾਂਜੀ ਹਾਂ।
ਅੱਗੇ ਵੀਰੇ 2 ਨੰਬਰ, ਕਿਹੜਾ ਸੂਆ ਸੂਈ ਵੀ ਆ?
ਇਹ ਡਾਕਟਰ ਦੂਜਾ ਸੂਆ ਸੂਈ ਵੀ ਆ। ਇਹਦੇ ਥੱਲੇ 12 ਲੀਟਰ ਦੁੱਧ ਹਾਜ਼ਰ ਆ ਹੁਣ ਜਮਾ ਕੰਡੇ ਵਾਲਾ।
ਕਿੰਨਾ ਕੁ ਟਾਈਮ ਹੋ ਗਿਆ ਐਸਟੀਮੇਟ ਜਾਂ ਸੂਈ ਨੂੰ?
ਇਹਨੂੰ 3.5 ਮਹੀਨੇ ਸੂਈ ਨੂੰ ਹੋ ਗਏ। ਜਾਨੀ 1 ਮਹੀਨਾ 15 ਦਿਨ, ਜਾਨੀ ਡੇਢ ਮਹੀਨੇ ਵਾਂਗੂ ਹੋ ਗਿਆ ਟੀਕੇ ਨੂੰ।
ਅੱਛਾ।
ਮਾਲਕਾਂ ਦੇ ਦੱਸਣ ਮੁਤਾਬਕ।
ਠੀਕ ਆ ਬਾਈ।
ਹਾਂਜੀ ਹਾਂ।
ਖਾਲੀ ਮੰਨ ਕੇ ਲੈ ਜਾ।
ਆਪਾਂ ਖਾਲੀ ਮੰਨ ਕੇ ਲਿਆ, ਖਾਲੀ ਮੰਨ ਕੇ ਅੱਗੇ ਦੇਣੀ ਆ। ਜਾਨੀ ਠੰਡੀ ਸੀਲ ਇਹ ਵੀ ਡਾਕਟਰ ਬਹੁਤਾ ਫੁੱਲ ਵੱਡਾ ਕੱਦ ਕਾਠ ਆ।
ਬਹੁਤ ਠੀਕ ਆ।
ਜੇ ਕਿਸੇ ਜਣੀ ਸੇਵਾ ਵਾਲੇ ਕੋਲ ਬਾਗੀ, ਦੁੱਧ 15-16 ਹੁਣ ਵੀ ਚਵਾ ਲੂ ਅਗਲਾ।
ਕੱਦ ਬਹੁਤ ਵੱਡਾ ਯਾਰ। ਸਹੀ ਗੱਲ ਆ।
ਹਾਂਜੀ ਹਾਂ।
ਫੁੱਲ ਕੱਦ ਆ, ਜਿੰਦਾ ਰਾਜੀ ਰੂਜੀ ਫੁੱਲ ਆ, ਵੱਡੇ ਕੱਦ ਕਾਠ ਦੀ ਆ। ਥਣ ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਫੇਸ ਦੇਖੋ ਪਹਿਲਾਂ, ਫੇਸ ਬੜਾ ਫਾਰਮ ਵਾਲੀਆਂ ਵਹਿੜਾਂ ਵਾਂਗੂ ਢਾਂਚਾ ਹਨਾ।
ਹਾਂ ਹਾਂ, ਫਾਰਮ ਵਾਲੀ ਵਹਿੜ ਆ ਡਾਕਟਰ, ਵੱਡੇ ਕੱਦ ਕਾਠ ਵਾਲੀ ਆ, ਚੰਗਾ ਕੋਈ ਸੇਵਾ ਵਾਲਾ ਵੀਰ ਲੈ ਗਿਆ, ਚੰਗਾ ਦੁੱਧ ਪਾਜੂ ਹੁਣ ਵੀ ਇਹ।
ਚਾਰੇ ਥਣ ਲਈ ਇੱਕੋ ਜਿਹੇ ਭਰੇ ਪਿਆ। ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਅੱਗੇ ਬਾਈ ਜੇ ਬਾਈ ਵੀਰ ਕਹਿੰਦਾ ਜੇ ਕੋਈ ਵੀਰ ਚੰਗੀ ਸੇਵਾ ਕਰ ਲੂਗਾ ਤਾਂ ਦੁੱਧ ਹੋਰ ਵੀ।
ਬਾਹਰ ਹੀ ਲੈ ਜਾਣਾ ਡਾਕਟਰ।
ਹਾਂ ਕੋਈ ਚੱਕਰ ਨਹੀਂ, ਜਿੱਧਰ ਮਰਜ਼ੀ ਲੈ ਚੱਲੋ। ਫੁੱਲ ਕੱਦ ਵੱਡੀ ਆ ਬਾਈ, ਪੂਰੀ ਫਾਰਮ ਵਾਲੀ ਵਹਿੜ ਆ, ਫੇਸ ਫੂਸ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਚੰਗਾ ਹੈਗਾ ਬਾਈ। ਲਓ ਬਾਈ ਤੋਰਾ ਤਾਰਾ ਚੈੱਕ ਕਰੋ ਖੁੱਲੇ ਥਾਂ ਹਨਾ, ਤੇ ਮੁੱਲ ਕੀ ਆ ਭਰਾ ਇਹਦਾ?
ਇਹ ਡਾਕਟਰ 32 ਚੋਂ ਮਾਣ ਤਾਨ ਕਰ ਦਾਂਗੇ।
32,000?
ਹਾਂਜੀ ਹਾਂ।
32,000 ਦੇ ਵਿੱਚੋਂ ਬਈ ਮਾਣ ਤਾਨ ਜ਼ਰੂਰ ਹੋ ਜਾਊਗਾ। ਚੰਗੀ ਆ ਬੈੜ, ਫੇਸ ਫੂਸ ਚੰਗਾ, ਫੁੱਲ ਵੱਡਾ ਕੱਦ ਆ।
ਸ਼ੌਕੀਨ ਬਹੁਤ ਆ ਡਾਕਟਰ।
ਹਾਂ, ਸ਼ੌਕੀਨ ਬਹੁਤ ਆ।
ਦਬਦੀ ਨਹੀਂ ਇਹਦੇ ਇਹ।
ਮੁੱਲ ਵੀ ਬਾਈ ਦਾ ਮੈਨੂੰ ਜਾਇਜ਼ ਹੀ ਲੱਗਿਆ ਬਾਈ, 32,000 ਰੁਪਇਆ ਸਿਰਫ ਮੁੱਲ ਆ, ਮਾਣ ਤਾਨ ਜ਼ਰੂਰ ਹੋ ਜੂ। ਨਗ ਨੇ ਜਿਹੜੇ ਭਰਾ ਕੋਲੇ ਦੋ ਸੀ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ, ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।